ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਉਹਨਾਂ ਦੀ ਐਗਜ਼ੈਕਟਿਵ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਐਗਜ਼ੈਕਟਿਵ ਨੇ ਬੜੀ ਸੋਚ ਸਮਝ ਕੇ ਇਹ ਫੈਸਲਾ ਲਿਆ ਵਾ ਇਹਨਾਂ ਨੇ ਰੰਗ ਜੇਬ ਦੇ ਮੂੰਹ ਵਿੱਚ ਤੀਰ ਮਾਰ ਕੇ ਅਕਾਲੀ ਦਲ ਨੂੰ ਬਚਾਇਆ ਵਾ ਜਿਸ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਕ ਇੱਕ ਵੋਟ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੈਂਬਰ ਸਹਿਬਾਨ ਨੂੰ ਚੁਣੇ ਕਿਸੇ ਐਕਟ ਦੇ ਅਧੀਨ ਕਿਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਇੱਕ ਐਗਜ਼ੀਕਟਿਵ ਬਣੀ ਪ੍ਰਧਾਨ ਬਣਿਆ ਪ੍ਰਧਾਨ ਨੇ ਉਹ ਸੈਕਟਰ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਕਾਰਯੋਗ ਸੇਵਾਦਾਰ ਭਰਤੀ ਕੀਤੇ ਗ੍ਰੰਥੀ ਸਹਿਬਾਨ ਪ੍ਰਤੀ ਕੀਤੇ ਯੋਗ ਅਗਵਾਈ ਕਰਨ ਵਾਲੇ ਅਕਾਲ ਤਖਤਾਂ ਦੇ ਜਥੇਦਾਰ ਸਹਿਬਾਨ ਪ੍ਰਤੀ ਕੀਤੇ ਐਡੇ ਵੱਡੇ ਦੁੱਖ ਦੀ ਗੱਲ ਆ ਉਹ ਜਿੰਨੂੰ ਜਿਹਦੇ ਨਾਲਾਂ ਯਾਰੀ ਪਾਈ ਉਹਨਾਂ ਨੇ ਦਿੱਲੀ ਦੀ ਸ਼ਰੋਣੀ ਕਮੇਟੀ ਵੀ ਸਾਡੇ ਕੋਲ ਖੋਲੀ ਉਹਨਾਂ ਨੇ ਸਾਡੀ ਹਯੂਰ ਸਾਹਿਬ ਦੀ ਸ਼ਰੋਣੀ ਕਮੇਟੀ ਵੀ ਖੋਲੀ ਓਏ ਉਹਨਾਂ ਸਾਡੀ ਪਟਨਾ ਸਾਹਿਬ ਦੀ ਸ਼ਰੋਣੀ ਕਮੇਟੀ ਵੀ ਖੋਲੀ ਤੇ ਉਹਨਾਂ ਸਾਡੀ ਹਰਿਆਣੇ ਦੀ ਸ਼ਰੋਣੀ ਕਮੇਟੀ ਵੀ ਖੋਲੀ ਅੱਜ ਉਹ ਚਾਹੁੰਦੇ ਨੇ ਏਜੰਸੀਆਂ ਵਾਲੇ ਵੀ ਇੱਥੇ ਸ਼ਰੋਣੀ ਕਾਲੀਦਾਲ ਦਾ ਪ੍ਰਧਾਨ ਜਿਹੜਾ ਏਜੰਸੀਆਂ ਦਾ ਬਣੇ ਕਾਲ ਤੱਕ ਦਾ ਜਥੇਦਾਰ ਵੀ ਸਾਡੀ ਮਰਜ਼ੀ ਦਾ ਹੋਵੇ ਜਿਵੇਂ ਦਿੱਲੀ ਤੇ ਕਬਜ਼ਾ ਕਰਨਾ ਚਾਹੁੰਦਾ ਕੀਤਾ ਵਾ ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਓਏ ਆਪਣੇ ਟੱਬਰ ਵਾਲਿਓ ਅੰਦਰ ਝਾਤੀ ਮਾਰੋ ਆਪਾਂ ਆਪਣੇ ਪੈਰਾਂ ਤੇ ਘਵਾੜੇ ਤੇ ਨਹੀਂ ਮਾਰ ਰਹੇ ਜਿਹੜਾ ਭੁੰਦਰ ਸਾਹਿਬ ਨੇ ਕਹਿਤਾ ਮੇਰੇ ਕੋ ਕੀ ਖੋਣਾ ਚਾਹੁੰਦੇ ਹੋ ਬਾਰ-ਬਾਰ ਇੱਕ ਬੰਦੇ ਨੇ ਜਿਹੜਾ ਕਹਿਤਾ ਕਹਿਤਾ ਜਿਹੜਾ ਮੇਰੇ ਕੋ ਕੀ ਖੋਣਾ ਦੱਸੋ ਫਿਰ ਉਹਨਾਂ ਦੇ ਖਿਲਾਫ ਮੈਂ ਹੁਣ ਕਾਰਵਾਈ ਕਰੇਗੀ ਪਾਰਟੀ ਮੇਰੇ ਗਰੁੱਪ ਦੇ ਖਿਲਾਫ ਜਿਹੜਾ ਉਹ ਆਪ ਦੱਸਦੀ ਆਈ ਕਰਦਾ ਓ ਯਾਰ ਇੱਥੇਦਰ ਰਾਬੀ ਆ ਗਿਆ ਵਿੱਚ ਰਾਬੀ ਕਰ ਰਿਹਾ ਵਾ ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ ਕੁਝ ਨਵੇਂ ਜੰਮ ਪੜੇ ਨੇ ਆਹੀ ਕੋ ਠੇਕਾ ਲਿਆ ਹੋਇਆ ਇੱਥੇ ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ ਉਹ ਸਾਡੀਆਂ ਥਾਮਾਂ ਲੈਣਗੇ ਸਾਡੇ ਤੋਂ ਉੱਪਰ ਜਾਣਗੇ ਜਿਹੜੇ ਸਿਧਾਂਤ ਤੋਂ ਡਿੱਗ ਪਏ ਆਪੇ ਮੁੱਕ ਗਏ ਇਹ ਕਾਫਲਾ ਤੁਰਿਆ ਜਾ ਰਿਹਾ ਵਾ ਕੋਈ ਰਾਤ ਡਿੱਗ ਕੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਜਿਹੜਾ ਸਿਰੇ ਚੜ ਜਾਂਦਾ ਉਹ ਨਜ਼ਾਰੇ ਲੁੱਟਦਾ ਵਾ ਕੱਲ ਦਾ ਜੋ ਇਹ ਫੈਸਲੇ ਹੋਏ ਨੇ ਜਿਹੜੇ ਪੰਜਾਬ ਦੇ ਦੁਨੀਆ ਦੇ ਲੋਕਾਂ ਦੇ ਸਾਹਮਣੇ ਆਏ ਨੇ ਸਭ ਤੋਂ ਪਹਿਲਾਂ ਮੈਂ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਉਹਨਾਂ ਦੀ ਅਬਜੈਕਟਿਵ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਐਗਜ਼ੈਕਟਿਵ ਨੇ ਬੜੀ ਸੋਚ ਸਮਝ ਕੇ ਇਹ ਫੈਸਲਾ ਲਿਆ ਵਾ ਇਹਨਾਂ ਨੇ ਰੰਗ ਜੇਬ ਦੇ ਮੂੰਹ ਵਿੱਚ ਤੀਰ ਮਾਰ ਕੇ ਅਕਾਲੀ ਦਲ ਨੂੰ ਬਚਾਇਆ ਵਾ ਅਕਾਲੀ ਦਲ ਜਿਹੜੀ ਸੈਂਕੜੇ ਸਾਲ ਪੁਰਾਣੀ ਪਾਰਟੀ ਏ ਜਿਹਦੇ ਬੜੇ ਵੱਡੇ ਉਤਰਾ ਚੜ੍ਹਾਏ ਨੇ ਸਮੇ ਸਮੇ ਨਾਲ ਇਸ ਅਕਾਲੀ ਦਲ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਲక్ష్మణ ਸਿੰਘ ਧਾਰੋਵਾਲੀ ਨੇ ਇਹਨਾਂ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਲਿਆਉਣ ਲਈ ਆਪਣੀ ਮਹਾਨ ਕੁਰਬਾਨੀ ਦਿੱਤੀ ਅੱਜ ਮੈਂ ਉਸੇ ਤਰ੍ਹਾਂ ਸਮਝਣਾ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਕ ਇੱਕ ਵੋਟ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਨੂੰ ਚੁਣੇ ਕਿਸੇ ਐਕਟ ਦੇ ਅਧੀਨ ਕਿਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਇੱਕ ਐਗਜ਼ੀਕਟਿਵ ਬਣੀ ਪ੍ਰਧਾਨ ਬਣਿਆ ਪ੍ਰਧਾਨ ਨੇ ਉਹ ਸੈਕਟਰ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਕਾਰਯੋਗ ਸੇਵਾਦਾਰ ਭਰਤੀ ਕੀਤੇ ਗ੍ਰੰਥੀ ਸਹਿਬਾਨ ਭਰਤੀ ਕੀਤੇ ਯੋਗ ਅਗਵਾਈ ਕਰਨ ਵਾਲੇ ਕਾਲ ਤਖਤਾਂ ਦੇ ਜਥੇਦਾਰ ਸਹਿਬਾਨ ਭਰਤੀ ਕੀਤੇ ਮੈਂ ਸਮਝਣਾ ਵਾ ਕਿ ਅੱਜ ਤੱਕ ਇਤਿਹਾਸ ਵਿੱਚ ਧਾਰਮਿਕ ਸਜ਼ਾ ਤਾਂ ਦਿੱਤੀ ਗਈ ਲੇਕਿਨ ਰਾਸੀ ਤੌਰ ਤੇ ਕਾਲੀ ਦਲ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਗਈ ਸ਼ਰੋਮਣੀ ਅਕਾਲੀ ਦਲ ਜਿਹੜਾ ਵਾ ਹਮੇਸ਼ਾ 5 ਸਾਲ 2 ਸਾਲ 3 ਸਾਲ ਦੇ ਬਾਅਦ ਪੰਜਾਬ ਦੀ ਜਨਤਾ ਦੀ ਕਚਹਿਰੀ ਵਿੱਚ ਜਾਂਦਾ ਉੱਥੋਂ ਫਤਵਾ ਲੈਂਦਾ ਫਿਰ ਸ਼ਰੋਮਣੀ ਕਮੇਟੀ ਬਣਦੀ ਏ ਫਿਰ ਐਮਐਲਏ ਬਣਦੇ ਨੇ ਫਿਰ ਸਰਕਾਰ ਬਣਦੀ ਏ ਔਰ ਲੋਕਾਂ ਦੀ ਅਗਵਾਈ ਕਰਦੀ ਏ ਕਿੱਡੇ ਵੱਡੇ ਦੁੱਖ ਦੀ ਗੱਲ ਆ ਉਹ ਜਿੰਨੂੰ ਜਿਹਦੇ ਨਾਲਾਂ ਯਾਰੀ ਪਾਈ ਉਹਨਾਂ ਨੇ ਦਿੱਲੀ ਦੀ ਸ਼ਰੋਮਣੀ ਕਮੇਟੀ ਵੀ ਸਾਡੇ ਕੋਲ ਖੋਲੀ ਉਹਨਾਂ ਨੇ ਸਾਡੀ ਹਜੂਰ ਸਾਹਿਬ ਦੀ ਸ਼ਰੋਮਣੀ ਕਮੇਟੀ ਵੀ ਖੋਲੀ ਓਏ ਉਹਨਾਂ ਸਾਡੀ ਪਟਨਾ ਸਾਹਿਬ ਦੀ ਸ਼ਰੋਮਣੀ ਕਮੇਟੀ ਵੀ ਖੋਲੀ ਤੇ ਉਹਨਾਂ ਸਾਡੀ ਹਰਿਆਣੇ ਦੀ ਸ਼ਰੋਮਣੀ ਕਮੇਟੀ ਵੀ ਖੋਲੀ ਅੱਜ ਉਹ ਚਾਹੁੰਦੇ ਨੇ ਏਜੰਸੀਆਂ ਵਾਲੇ ਵੀ ਇੱਥੇ ਸ਼ਰੋਮਣੀ ਕਾਲੀਦਾਲ ਦਾ ਪ੍ਰਧਾਨ ਜਿਹੜਾ ਏਜੰਸੀਆਂ ਦਾ ਬਣੇ ਉਹ ਚਾਹੁੰਦੇ ਨੇ ਇਥੇ ਸ਼ਰਮਣੀ ਕਾਲੀ ਦਲ ਦਾ ਪ੍ਰਧਾਨ ਏਜੰਸੀਆਂ ਦਾ ਬਣੇ ਕਾਲ ਤਖਨ ਦਾ ਜਥੇਦਾਰ ਵੀ ਸਾਡੀ ਮਰਜ਼ੀ ਦਾ ਹੋਵੇ ਜਿਵੇਂ ਦਿੱਲੀ ਤੇ ਕਬਜ਼ਾ ਕਰਨਾ ਚਾਹੁੰਦਾ ਕੀਤਾ ਵਾ ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਓਏ ਆਪਣੇ ਟੱਬਰ ਵਾਲਿਓ ਅੰਦਰ છાਤੀ ਮਾਰੋ ਆਪਾਂ ਆਪਣੇ ਪੈਰਾਂ ਤੇ ਘਵਾੜੇ ਤੇ ਨਹੀਂ ਮਾਰ ਰਹੇ ਉਹ ਦੋ ਸਾਹਮਣੇ ਕਿਹਾ ਜੀ ਨਾ ਮੀਟੀਆਂ ਦੇ ਪਿੱਛੇ ਛੁਡ ਜਿਹੜਾ ਭੁੰਦਰ ਸਾਹਿਬ ਨੇ ਕਹਿ ਤਾ ਮੇਰੇ ਕੋ ਕੀ ਖਾਣਾ ਚਾਹੁੰਦੇ ਹੋ ਬਾਰ ਬਾਰ ਇੱਕ ਬੰਦੇ ਨੇ ਜਿਹੜਾ ਕਹਿ ਤਾ ਕਹਿ ਤਾ ਜਿਹੜਾ ਮੇਰੇ ਕੋਲ ਕੋਈ ਖੋਣਾ ਦੱਸੋ ਉਹ ਯਾਰ ਇੱਥੇ ਤੇ ਰਾਬੀ ਆ ਗਿਆ ਵਿੱਚ ਰਾਬੀ ਕਰ ਰਿਹਾ ਵਾ ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ ਕੁਝ ਨਵੇਂ ਜੰਮ ਪੈਣੇ ਨੇ ਆਹੀ ਕੋਈ ਠੇਕਾ ਲਿਆ ਹੋਇਆ ਇੱਥੇ ਆਹੀ ਬਹਿ ਰਹੇ ਨੇ ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ ਉਹ ਸਾਡੀਆਂ ਥਾਵਾਂ ਲੈਣਗੇ ਸਾਡੇ ਤੋਂ ਉੱਪਰ ਜਾਣਗੇ ਜਿਹੜੇ ਸਿਧਾਂਤੋਂ ਡਿੱਗ ਪਏ ਆਪੇ ਮੁੱਕ ਗਏ ਇਹ ਕਾਫਲਾ ਤੁਰਿਆ ਜਾ ਰਿਹਾ ਵਾ ਕੋਈ ਰਾਹ ਤੇ ਡਿੱਗ ਕੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਜਿਹੜਾ ਸਿਰੇ ਚੜ ਜਾਂਦਾ ਉਹ ਨਜ਼ਾਰੇ ਲੁੱਟਦਾ ਵਾ ਨਗਰ ਹੋਣਾ ਕਿਹਾ ਵੀ ਇਹ ਗਲਤ ਫਾਸਲਾ ਸੀ ਕਾਲ ਤੱਕ ਜਿਹੜੇ ਬੰਦੇ ਬਦਲੇ ਇਸ ਕਰਕੇ ਅਸੀਂ ਤਾਂ ਬੋਲੋ ਜਿੱਤਾ ਹਾਂ ਪਾਰਟੀਆ ਹਰ ਬੰਦੇ ਦੀ ਆਪੋ ਆਪਣੀ ਸੋਚ ਹੈ ਹਰ ਬੰਦੇ ਦੀ ਆਪੋ ਆਪਣੀ ਸੋਚ ਆ ਉਹ ਆਪਣੇ ਨਜ਼ਰੀਏ ਨਾਲ ਸੋਚਦਾ ਮੈਂ ਸਮਝਣਾ ਜਿਸ ਅਕਾਲੀ ਦਲ ਨੇ ਸ਼ਰੂਨੀ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ ਜਿਤਾਇਆ ਅੱਜ ਉਹ ਸ਼ਰੂਨੀ ਕਮੇਟੀ ਦੀ ਅਗਜੈਕਟਿਵ ਨੇ ਫੈਸਲਾ ਲਿਆ ਪੰਜਾਬ ਦੀ ਲੋਕਾਂ ਦੀ رائے ਨਾਲ ਬਣੀ ਹੋਈ ਸ਼ਰੂਨੀ ਕਮੇਟੀ ਨੇ ਅਸੀਂ ਉਹਦੇ ਫੈਸਲੇ ਨੂੰ ਰੱਦ ਨਹੀਂ ਕਰ ਸਕਦੇ ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾਂ ਉਸ ਅਗਜੈਕਟਿਵ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ ਉਹ ਜਿੱਥੇ ਕਦਮ ਰੱਖਦੇ ਨੇ ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾ ਕਿ ਉਹਨਾਂ ਨੇ ਕਾਲੀ ਦਲ ਜਿਹੜਾ ਅਰੰਗਜੀਤ ਦੀ ਜੇਬ ਤੋਂ ਮੂੰਹ ਚੋ ਕੱਢ ਕੇ ਤੇ ਕਾਲੀ ਦਲ ਨੂੰ ਬਚਾਇਆ ਵਾ ਪ੍ਰੈਸ ਨੋਟ ਬਾਰੇ ਕੀ ਕਹਿਣਾ ਤਾਂ ਜਿਹੜਾ ਨਾ ਜਾਰੀ ਕੀਤਾ ਕੱਲ ਉਹਨਾਂ ਨੇ ਮੈਂ ਇਹ ਸਮਝ ਨਾ ਵਾ ਆ ਈਡੀ ਜਿਹੜੀ ਇਹ ਬਹੁਤ ਵੱਡੀ ਛੱਡੀ ਹੋਈ ਏ ਇਹਨਾਂ ਨੇ ਇਹ ਜਿੰਨੋ ਮਰਜੀ ਜੋ ਮਰਜੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਏ ਇਸੇ ਤਰ੍ਹਾਂ 10 20 30 ਬੰਦੇ ਜਿਹੜੇ ਹੈ ਨੇ ਢਿੱਡੋਂ ਉਧਰ ਹੈ ਨਹੀਂਗੇ ਪਰ ਈਡੀ ਨੇ ਚਾਲੂ ਕਰ ਲੈਨੇ। ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਨਾ ਜਿਹੜੇ ਸਾਡੇ ਵਿੱਚ ਬੜਬੜ ਵੱਡਿਆਂ ਆਉਂਦਿਆਂ ਤੇ ਬੈਠੇ ਹੋਏ ਸੀ। ਮਿਸਾਲ ਦੇ ਤੌਰ ਤੇ ਸ਼੍ਰੋਮੀ ਕਮੇਟੀ ਦਾ ਪ੍ਰਧਾਨ ਇੱਕ ਵਾਰੀ ਜਿਹੜਾ ਬਣ ਜਾਂਦਾ ਵਾ ਜਿਸ ਪਾਰਟੀ ਨੇ ਉਹਨੂੰ ਬਣਾਇਆ ਹੋਵੇ ਉਹਦੇ ਬੱਚੇ ਵੀ ਆਪਣੇ ਖੂਨ ਪਸੀਨਾ ਵਹਾ ਦੇਣ ਤਾਂ ਵੀ ਦੇਣ ਨਹੀਂ ਦੇ ਸਕਦੇ ਤੇ ਜੇ ਇਹੋ ਜਿਹੇ ਲੋਕ ਪਾਰਟੀਆਂ ਛੱਡਦੇ ਨੇ ਜਾਂ ਔਖੇ ਵੇਲੇ ਮੁਸੀਬਤ ਵੇਲੇ ਪਾਰਟੀ ਦਾ ਸਾਥ ਨਹੀਂ ਦਿੰਦੇ ਤੇ ਫਿਰ ਮੈਂ ਸਮਝਣਾ ਅਨਖ ਤੇ ਗੈਰਤ ਮਰ ਚੁੱਕੀ ਹੈ